ਆਪਰੇਸ਼ਨ ਪ੍ਰਹਾਰ, ਹਾਊਸਿੰਗ ਬੋਰਡ ਕਲੋਨੀ ਰਣਜੀਤ ਐਵਨਿਊ ਦੇ ਖੇਤਰ ਵਿੱਚ ਚਲਾਇਆ ਸਰਚ ਅਭਿਆਨ। ਫਲੈਟਾਂ ਵਿੱਚ ਰਹਿ ਰਹੇ ਕਿਰਾਏਦਾਰਾਂ ਦੀ ਕੀਤੀ ਜਾਂਚ। ਸ੍ਰੀ ਗੌਰਵ ਯਾਦਵ, ਆਈ.ਪੀ.ਐਸ, ਮਾਨਯੋਗ ਡੀ.ਜੀ.ਪੀ ਪੰਜਾਬ ਦੀਆਂ ਹਦਾਇਤਾਂ ਤੇ ਗੈਂਗਸਟਰਾਂ ਤੇ ਮਾੜੇ ਅਨਸਰਾਂ ਖਿਲਾਫ ਆਪਰੇਸ਼ਨ ਪ੍ਰਹਾਰ ਫੇਸ-2 ਚਲਾਇਆ ਗਿਆ ਹੈ, ਜਿਸ ਦੇ ਤਹਿਤ ਸ੍ਰੀ ਗੁਰਪ੍ਰੀਤ ਸਿੰਘ ਭੁੱਲਰ, ਆਈ.ਪੀ.ਐਸ, ਕਮਿਸ਼ਨਰ ਪੁਲਿਸ ਅੰਮ੍ਰਿਤਸਰ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦੀ ਟੀਮ ਵੱਲੋਂ ਸ਼ਹਿਰ ਵਿੱਚ ਗੈਂਗਸਟਰਾਂ ਤੇ ਸਮਾਜ ਵਿਰੋਧੀ ਤਾਕਤਾਂ ਦੇ ਨਾਪਾਕ ਮਨਸੂਬਿਆਂ ਨੂੰ ਨਾਕਾਮ ਕਰਨ ਲਈ ਅਤੇ ਕਾਨੂੰਨ ਵਿਵਸਥਾ ਨੂੰ ਪ੍ਰਭਾਵਸ਼ਾਲੀ ਢੰਗ ਨਾਲ ਬਣਾਈ ਰੱਖਣ ਅਤੇ ਪਬਲਿਕ ਵਿੱਚ ਸੁਰੱਖਿਆ ਦੀ ਭਾਵਨਾ ਪੈਦਾ ਕਰਨ ਵਾਸਤੇ ਸਪੈਸ਼ਲ ਸਰਚ ਆਪਰੇਸ਼ਨ ਤੇ ਹੋਰ ਚੌਕਸੀ ਵਧਾਈ ਗਈ ਹੈ, ਜਿਸ ਦੇ ਤਹਿਤ ਹਾਊਸਿੰਗ ਬੋਰਡ ਕਲੋਨੀ ਰਣਜੀਤ ਐਵਨਿਊ ਅੰਮ੍ਰਿਤਸਰ ਦੇ ਇਲਾਕਾ ਵਿਖੇ ਸਰਚ ਅਭਿਆਨ ਚਲਾਏ ਗਏ ਅਤੇ ਸ਼ਹਿਰ ਦੇ ਅੰਦਰੂਨ ਤੇ ਬਾਹਰਵਾਰ ਨਾਕਾ ਪੁਆਇੰਟਾਂ ਤੇ ਦਿਨ ਰਾਤ ਸਖਤ ਨਾਕਾਬੰਦੀ ਕੀਤੀ ਗਈ। AV Punjab News ਅੰਮ੍ਰਿਤਸਰ ਤੋਂ ਪ੍ਰਦੀਪ ਕੁਮਾਰ ਦੀ ਖਾਸ ਰਿਪੋਰਟ।
ਕੀ ਹੋਰ ਆਪਾਂ ਨੂੰ ਕਰਨਾ ਚਾਹੀਦਾ ਵਧੀਆ? ਦੇਖੋ, ਇੰਨਾ ਤੁਸੀਂ ਮਿਹਨਤ ਕਰ ਰਹੇ ਹੋ, ਇੰਨੇ ਬੰਦੇ ਵੀ ਫੜਦੇ ਆ, ਕੋਈ ਹੋਰ ਪੁਰਾਣੇ ਬੰਦੇ ਹੋ, ਕੋਈ ਨਾ ਕੋਈ ਮਾਈਂਡ 'ਚ ਆਪਣੇ ਵੀ ਅਪਲਾਈ ਕਰੋ ਨਾ ਵੀ ਆਪਾਂ ਕੀ ਆ ਸਰ ਕਰੀਏ ਨਾ ਹੋਰ ਬੈਟਰ ਹੋ ਜਾਵੇ।
ਸਰ, ਜਿਹੜੇ ਬਾਹਰ ਤੋਂ ਕਿਰਾਏਦਾਰ ਇੱਥੇ ਮਤਲਬ ਕਿ ਰਹਿ ਰਹੇ ਨੇ, ਉਹਨਾਂ ਦੀ ਪੂਰੀ ਇਨਕੁਆਇਰੀ ਕਰਦੇ ਤੇ ਉਹਨਾਂ ਨੂੰ।
ਸਤਿ ਸ਼੍ਰੀ ਅਕਾਲ। ਚਲੋ ਯਾਰ, ਸਾਡਾ ਤਾਂ ਮੇਨ ਕੰਮ ਹੈ ਕਿ ਪਬਲਿਕ ਪੁਲਿਸ ਦਾ ਇਦਾਂ ਹੀ ਸਹਿਯੋਗ ਨਾਲ ਆਪਾਂ ਜਿਹੜੇ ਮਾੜੇ ਐਲੀਮੈਂਟਸ ਆ ਉਹਨਾਂ ਨੂੰ ਆਪਾਂ ਨੱਥ ਪਾ ਸਕੀਏ, ਹੈ ਨਾ ਜੀ?
ਬਿਲਕੁਲ ਜੀ, ਬਿਲਕੁਲ।
ਸਾਰਾ ਤੁਹਾਡਾ ਵੀ ਸਾਰੇ ਵੱਲੋਂ ਬਹੁਤ ਸਹਿਯੋਗ ਮਿਲਦਾ ਹਮੇਸ਼ਾ ਹੀ। ਕੋਈ ਤੁਹਾਡਾ ਸੁਝਾਅ ਹੋਵੇ ਤਾਂ ਜ਼ਰੂਰ ਦੱਸੋ।
ਨਹੀਂ, ਬਹੁਤ ਵਧੀਆ ਜੀ, ਕੰਮ ਸਾਡਾ ਵਧੀਆ ਚੱਲਦਾ ਪਿਆ ਹੈਗਾ ਔਰ ਜਿਹੜਾ ਤੁਸੀਂ ਕਰਦੇ ਪਏ ਨਾ ਜੀ, ਜਦੋਂ ਤੁਸੀਂ ਇੱਥੇ ਆਏ ਹੈਗੇ ਆ।
ਜੀ ਜੀ ਨਹੀਂ ਨਹੀਂ, ਉਹ ਤਾਂ ਭਾਜੀ ਚਲੋ।
thank you. ਪਰਮਾਤਮਾ thank you ਔਰ ਤੁਹਾਡੀ ਮਿਹਰਬਾਨੀ ਜਿਹੜਾ ਤੁਸੀਂ ਕੰਮ ਨੂੰ
ਨਹੀਂ ਨਹੀਂ ਸਰ, ਆਪਾਂ ਹਰੇ ਗੁਰੂ ਨਗਰੀ ਚ ਆ ਜੀ, ਗੁਰੂ ਨਗਰੀ ਦੇ ਵਿੱਚ ਤਾਂ ਆਪਾਂ ਨੂੰ
ਨਹੀਂ,
ਬਿਲਕੁਲ ਬਿਲਕੁਲ, ਸੇਵਾ ਸੇਵਾ ਜੀ, ਸੇਵਾ
ਹੋਰ ਵੀ ਆਪਣਾ ਫਰਜ਼ ਬਣਦਾ ਕਿ ਆਪਾਂ
ਉਹ ਸੇਵਾ ਵੀ ਤੇ ਹੁੰਦੀ ਹੈ ਨਾ,
ਆਪਣੀ।
ਦੇ ਹਾਂ
ਤੁਸੀਂ ਜ਼ਿਆਦਾ ਸੇਵਾ ਜਿਵੇਂ ਹੁਣ ਪੇਨ ਆਪਣੇ ਖੁਦ ਲੈ ਰਹੇ ਹੋ ਵੀ ਅਸੀਂ ਖੁਦ ਕਰਨਾ ਸਾਰਾ ਡਿਪਾਰਟਮੈਂਟ ਕਰ ਰਿਹਾ, ਤੁਸੀਂ ਕਰ ਰਹੇ ਹੋ, ਜਿੰਨਾ ਡਿਪਾਰਟਮੈਂਟ ਹੈ ਕਰ ਰਹੇ ਹੋ ਨਾ ਸਾਰੇ, ਉਹ ਫਿਰ ਤੁਹਾਨੂੰ
ਹਾਂਜੀ ਹਾਂਜੀ, ਨਹੀਂ, ਉਹ ਤਾਂ ਹੁੰਦਾ ਹੀ ਹੈ ਜੀ। ਯੈਸ, ਜੀ ਜੀ, ਨਹੀਂ ਨਹੀਂ, ਉਹਦੀ ਪਰਮਾਤਮਾ ਦੀ।
ਇਹ ਗੁਰੂ ਕਿਰਪਾ ਜੀ ਤੁਹਾਨੂੰ ਬਖਸ਼ੀ ਹੈ ਇਹਨਾਂ ਨੇ ਕਿ ਪ੍ਰਮਾਤਮਾ ਨੇ ਔਰ ਲੰਮੀ ਉਮਰ ਹੋਵੇ ਤੁਹਾਡੀ।
ਹਾਂਜੀ, ਸਭ ਉਹਨਾਂ ਦਾ। ਨਹੀਂ ਨਹੀਂ, thank you, thank you very much ਜੀ।
ਹੈਂ।
ਮੈਂ ਤਾਂ ਇੰਨਾ ਹੀ ਕਹਿਣਾ ਵੀ ਜੇ ਜੋ ਬੰਦੇ ਕਿਰਾਏਦਾਰ ਜਾਂ ਕੋਈ ਹੁੰਦੇ ਆ ਨਾ ਜੀ, ਉਹਨਾਂ ਦਾ ਜ਼ਰੂਰ ਰਿਕਾਰਡ ਜ਼ਰੂਰ ਹੋਣਾ ਚਾਹੀਦਾ।
ਨਹੀਂ, ਇਹ ਤੇ ਮੈਂ ਕਹਿੰਦਾ
ਇਹ ਬੜਾ ਜ਼ਰੂਰੀ ਹੈ। ਕੀ ਹੁੰਦਾ ਵੀ ਬੰਦੇ ਆ ਕੇ ਰਹਿ ਜਾਂਦੇ, ਕੋਈ ਪੀਜੀ ਰਹਿ ਗਿਆ, ਕੋਈ ਹੋਰ ਰਹਿ ਗਿਆ, ਕਿਸੇ ਦਾ ਨਾ ਆਧਾਰ ਕਾਰਡ ਨਾ ਫੋਨ, ਮੁੜ ਕੇ ਕੋਈ ਗੱਲ ਹੋ ਜਾਂਦੀ ਹੈ, ਉਸ ਤੋਂ ਬਾਅਦ ਲੱਭਦੇ ਫਿਰ ਉਹਦਾ ਪਤਾ ਹੀ ਨਹੀਂ ਲੱਗਦਾ ਵੀ ਕੌਣ ਸੀ।
ਬੰਦੇ ਗਲਤ ਆ ਜਾਂਦੇ ਵਿੱਚ।
ਹਾਂ
ਤੇ ਮਾਲਕ ਨੂੰ ਲਾਜ਼ਮੀ ਕਰ ਦੇਣਾ ਚਾਹੀਦਾ
ਨਹੀਂ,
ਹਾਂ, ਕੀਤਾ ਜੀ ਬਹੁਤ, ਫਿਰ ਜੇ ਜ਼ਿਆਦਾ ਕਰਦੇ ਆ।
ਜੇ ਕੱਲ ਨੂੰ ਕੋਈ ਬੰਦਾ ਗਲਤ ਨਿਕਲਦਾ, ਉਹ ਜਿਹੜੀ ਕਾਰਵਾਈ ਮਾਲਕ ਤੇ ਹੋਵੇ ਫਿਰ ਇਹਨਾਂ।
ਉਹੀ ਉਹੀ ਜੀ।
ਇਹ ਸਰ ਜਿਹੜੀਆਂ ਐਸੋਸੀਏਸ਼ਨਾਂ ਬਣੀਆਂ ਹੋਈਆਂ ਨਾ, ਸਾਡੀ ਵੀ ਸੁਸਾਇਟੀ ਬਣੀ ਹੈ, ਅਸੀਂ
ਹਾਂਜੀ,
ਇਹ ਵੀ ਬਣੀ ਇੱਥੇ ਹੀ ਬਣੀ ਉਹਨੂੰ ਸਭ ਪ੍ਰਧਾਨ।
ਉਹਦੇ ਵਿੱਚ ਵੀ ਲਿਖਤ ਤੌਰ ਤੇ ਕਹਿ ਦਿੱਤਾ ਕਿ ਬਈ ਜਿਹੜਾ ਵੀ ਕੋਈ ਕਿਰਾਏਦਾਰ ਰੱਖੇਗਾ, ਉਹਦਾ ਆਧਾਰ ਕਾਰਡ, ਪੈਨ ਕਾਰਡ ਤੇ ਉੱਥੇ ਸੁਵਿਧਾ ਸੈਂਟਰ ਦੇ ਵਿੱਚ ਬਣਾਉਣਾ ਹੀ ਹੈ।
ਹਾਂ, ਚਾਹੀਦਾ ਜੀ, ਕਿਉਂਕਿ ਆਪਣੀ ਆਪਣੀ ਸੇਫਟੀ ਹੈ, ਆਪਣੀ ਸੁਰੱਖਿਆ ਉਸ ਗੱਲ 'ਚ।
ਉਸ ਤੋਂ ਬਗੈਰ ਨਹੀਂ ਰੱਖਿਆ ਜਾਏਗਾ।
ਹਾਂ,
ਲੇਕਿਨ ਹੈਗਾ ਫੇਰ ਵੀ ਲੋਕ ਕਰ ਜਾਂਦੇ ਅਣਗਹਿਲੀ, ਲੇਕਿਨ ਅਸੀਂ ਲੱਗੇ ਆ ਪਿੱਛੇ ਕਿ ਬਈ ਇਹ ਅਣਗਹਿਲੀ ਨਾ ਹੋਵੇ।
ਹਾਂਜੀ। ਨਹੀਂ ਨਹੀਂ, ਪਰਮਾਤਮਾ ਮਿਹਰ ਕਰੂਗਾ।
ਕੋਈ ਪਬਲਿਕ ਇਹਨਾਂ ਦੇ ਜ਼ੋਰ ਲਾਣਾ, ਪਬਲਿਕ ਵੀ ਨਾਲ ਸਾਥ ਦੇਗੀ ਤਾਂ ਤਾਂ ਹੀ ਹੁੰਦਾ ਕੰਮ।
ਬਿਲਕੁਲ ਬਿਲਕੁਲ। ਦੇਖੋ ਜੀ, ਪਬਲਿਕ ਤੋਂ ਬਗੈਰ ਪੁਲਿਸ ਜ਼ੀਰੋ ਹੈ।
ਹਾਂ, ਨਹੀਂ ਹੋ ਸਕਦਾ।
ਪੁਲਿਸ ਨਹੀਂ, ਨਹੀਂ ਜ਼ੀਰੋ।
ਇਹਨਾਂ ਆਪਣਾ ਜ਼ੋਰ,
ਜੇ ਹਾਂ ਜ਼ੀਰੋ ਹੈ ਨਾ ਜੀ,
ਸਾਡੀਆਂ ਕੰਨ ਤੇ ਅੱਖਾਂ ਤੁਸੀਂ ਹੋ।
ਇਹਨਾਂ ਨੇ ਜ਼ੋਰ ਲਾ ਦੇਣਾ।
ਤੇ ਪਬਲਿਕ ਨਾਲ ਹੈ ਤੇ ਇਹ ਸਾਡੇ ਨਾਲ ਨੇ।
ਨਹੀਂ, ਇਹਨਾਂ ਦੇ ਜ਼ੋਰ ਲਾਣਾ ਹੀ ਲਾਣਾ, ਸਾਡਾ ਵੀ ਫਰਜ਼ ਬਣਦਾ ਕੋਈ, ਸਾਡੀ ਵੀ ਡਿਊਟੀ ਬਣਦੀ ਹੈ ਕੋਈ,
ਬਿਲਕੁਲ ਬਿਲਕੁਲ।
ਨਹੀਂ ਨਹੀਂ, ਵਧੀਆ ਜੀ।
ਕਿਉਂ ਜੀ? ਹਾਂ,
ਸਾਡੇ ਤੁਸੀਂ ਸਾਨੂੰ ਇਹ ਜਵਾਨ ਦਿੱਤੇ, ਅਸੀਂ SHO ਸਾਡੇ ਉੱਥੋਂ ਵਾਲੇ
ਨਹੀਂ ਨਹੀਂ, ਚੰਗੇ ਜੀ।
ਰੋਬਿਨ ਜੀ ਵੀ
ਨਹੀਂ ਨਹੀਂ
ਬੜਾ ਵਧੀਆ ਕੰਮ ਕਰ ਰਹੇ, ਬਹੁਤ ਵਧੀਆ ਕੰਮ ਕਰਦੇ ਪਏ
ਬਹੁਤ ਵਧੀਆ ਡਿਊਟੀ ਕਰਦੇ ਆ, ਸਭ ਤੁੰਨ ਦਿੱਤੇ ਜੀ ਅੰਦਰ,
ਨਹੀਂ ਨਹੀਂ,
ਸਾਰੇ ਸਾਰੇ
ਇਹ ਆਪਣਾ ਕੰਮ ਹੀ ਇਹ ਹੈ ਜੀ।
ਹੁਣ ਕੋਈ ਬਾਹਰ ਨਹੀਂ ਰਿਹਾ ਨਸ਼ੇ ਵਾਲਾ। ਹਾਂ
ਦੇਖੋ, ਆਮ ਬੰਦਾ ਸੁਰੱਖਿਅਤ ਮਹਿਸੂਸ ਕਰੇ ਤੇ ਜਿਹੜਾ ਮਾੜਾ ਬੰਦਾ ਉਹਨੂੰ ਡਰ ਹੋਵੇ ਕਾਨੂੰਨ ਦਾ।
ਬਿਲਕੁਲ ਬਿਲਕੁਲ, ਡਰ ਹੋਵੇ। ਬਿਲਕੁਲ ਬਿਲਕੁਲ।
ਹਾਂ,
ਨਹੀਂ ਸਰ, ਸਾਡੀ ਤੇ ਮਾਰਕੀਟ 'ਚ ਵੀ ਬਹੁਤ ਜ਼ਿਆਦਾ ਹੁਣ ਰੁਝਾਨ ਹੋ ਗਿਆ।
ਨਹੀਂ ਨਹੀਂ, ਵਧੀਆ ਵਧੀਆ।
ਪਹਿਲੇ ਤਾਂ ਗਾਹਕ ਹੀ ਨਹੀਂ ਸੀ ਆਉਂਦਾ। ਅਸੀਂ ਤਾਂ ਕਹਿੰਦੇ ਸੀ ਵੀ ਜਦੋਂ ਦੇ ਸਰ ਆਏ ਆ, ਉਦੋਂ ਦਾ ਸਾਡੀ ਮਾਰਕੀਟ ਸਰ, ਇਹ
ਕਿਹੜੀ ਮਾਰਕੀਟ ਹੈ ਇਹ?
ਇਹੋ ਹੀ ਆ
ਹਾਊਸਿੰਗ ਬੋਰਡ ਮਾਰਕੀਟ,
ਕਿ ਇਹਨੂੰ ਕੀ ਕਹਿੰਦੇ ਆ ਜੀ?
ਸਾਰੀ ਦੁਕਾਨਾਂ, ਸ਼ਾਪ ਜੀ।
ਇਹ ਹਾਊਸਿੰਗ ਬੋਰਡ ਦੀ
ਇਹ ਕੋਈ ਹਾਊਸਿੰਗ ਬੋਰਡ
ਹਾਊਸਿੰਗ ਬੋਰਡ ਦੀ ਹੈ।
ਮਾਰਕੀਟ ਹੈ ਸਰ। ਪਹਿਲੇ ਇੱਥੇ ਬਾਹਰੋਂ ਬਹੁਤ ਜ਼ਿਆਦਾ ਮਤਲਬ ਵੀ ਸੀਗਾ ਨਸ਼ੇ ਦਾ। ਜਦੋਂ ਦੇ ਸਰ ਹੋਰਾਂ ਨੇ ਡਿਊਟੀ ਸੰਭਾਲੀ ਆ, ਮੈਂ ਕਹਿੰਦਾ 99% ਸਫਾਇਆ ਹੈ।
ਚਲੋ ਗੁੱਡ।
ਬਹੁਤ ਵਧੀਆ, ਬਹੁਤ ਵਧੀਆ ਕੰਮ ਹੋ ਰਿਹਾ।
ਹੁਣ ਤੇ ਬੱਚੇ ਵੀ ਪਾਰਕਾਂ 'ਚ ਖੇਡ ਸਕਦੇ ਨੇ। ਬਹੁਤ ਵਧੀਆ ਕੰਮ ਹੋ ਰਿਹਾ ਜੀ।
ਥੋੜਾ ਇਹ ਵੀ ਜੀ, ਪਾਰਕ ਜਿਹੜੇ ਨਾ, ਉਹਦੇ ਚ ਐਲੀਮੈਂਟ ਥੋੜੇ ਜ਼ਰੂਰ ਗਲਤ ਬੈਠਦੇ ਰਾਤ ਦਿਨ ਥੋੜਾ
ਚੁਕਾਓ ਯਾਰ ਉਹਨਾਂ ਨੂੰ ਰੈਂਡਮਲੀ ਨਾ,
ਇਹ ਰਿਕੁਐਸਟ ਹੈ ਸਾਡੀ।
ਘੁੰਮਦੇ ਤੇ ਰਹਿੰਦੇ ਨੇ, ਆਂਦੇ ਰੋਜ਼ ਆ।
ਉਹਨੂੰ ਨਾ ਪ੍ਰਾਈਵੇਟ ਗੱਡੀ 'ਚ ਆ ਕੇ ਚੁੱਪ ਚਪੀਤੇ ਸਿਵਲ ਕੱਪੜਿਆਂ 'ਚ ਆ ਕੇ ਚੈੱਕ ਕਰ ਲਓ ਇੱਕਦਮ।
ਹਾਂ, ਚੈੱਕ ਕਰੋ,
ਨਹੀਂ, ਆਂਦੇ
ਪਰ
ਸਾਡੀ ਪਲੀਜ਼ ਰਿਕੁਐਸਟ ਹੈ, ਰਾਤ ਨੂੰ ਦਿਨ ਨੂੰ ਇੱਕ ਜ਼ਰੂਰ
ਰੋਜ਼ ਆ, ਗੱਡੀ ਘੁੰਮਦੀ ਆ।
ਨਹੀਂ ਸਰ,
ਹੈ।
ਕਰਾ ਲਓ।
ਪਹਿਲਾਂ ਨਾਲੋਂ ਤਾਂ
ਬਹੁਤ
ਪਹਿਲਾਂ ਨਾਲੋਂ ਫਰਕ
99% ਬਹੁਤ
ਜ਼ਿਆਦਾ ਫਰਕ ਆ,
ਹੈ, ਪਰ ਫਿਰ ਵੀ
ਜ਼ਿਆਦਾ ਫਰਕ ਪੈ ਗਿਆ।
ਬਹੁਤ ਫਰਕ ਆ ਹੁਣ ਤੇ।
ਹੁਣ ਤੇ ਅੱਧੇ ਦੇ ਅੰਦਰ ਹੀ।
ਤੁਹਾਡੇ ਨਾ ਮਾਊਂਟੇਡ ਪੈਟਰੋਲਿੰਗ ਮੈਂ ਹੁਣ ਦੇਖੀ ਸੀ, ਘੋੜੇ ਆ ਰਹੇ ਨੇ, ਉਹਨਾਂ ਨੂੰ ਵੀ ਗੇੜਾ ਗੂੜਾ ਮਰਵਾਓ ਇੱਧਰ, ਬੜਾ ਅਸਰ ਪੈਂਦਾ।
ਬਿਲਕੁਲ ਬਿਲਕੁਲ, ਉਹਦੇ ਨਾਲ ਹੀ ਦਹਿਸ਼ਤ ਪੈ ਜਾਣੀ ਹੈ ਜੀ।
ਹਾਂ ਹਾਂ,
ਹਾਂ,
ਇੱਕ ਸਵੇਰੇ ਸ਼ਾਮੀ ਚੱਕਰ ਲੱਗ ਜਾਏ ਤਾਂ ਫਰਕ ਪੈ ਜਾਂਦਾ
ਬਸ
ਹੋ ਜਾਏਗਾ ਜੀ, ਹੋ ਜਾਏਗਾ।
ਬਹੁਤ ਜ਼ਿਆਦਾ।
ਠੀਕ ਹੈ, ਧੰਨਵਾਦ।
ਨਹੀਂ, ਹਾਲ ਜੀ ਵਧੀਆ ਨੇ ਸਾਰੇ
ਬਹੁਤ ਵਧੀਆ ਡਿਊਟੀ ਹੈ
ਨਹੀਂ ਨਹੀਂ,
ਕੰਮ ਕਰਦੇ
ਸਰ।
ਕੋਈ ਨਹੀਂ, thank you.
ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਕਿ ਇਹੋ ਜਿਹੇ
ਨਹੀਂ ਨਹੀਂ, ਕੋਈ ਨਹੀਂ ਬੇਟੇ,
ਇਹ।
ਅਫਸਰ ਲਗਾਏ ਜਾਣ।
ਕੋਈ ਗੱਲ ਨਹੀਂ। Thank you, ਬਹੁਤ ਤੁਹਾਡਾ ਧੰਨਵਾਦ ਜੀ, ਧੰਨਵਾਦ, ਧੰਨਵਾਦ,
ਨਹੀਂ ਸਰ, ਜੀ ਆਇਆਂ ਨੂੰ।
ਅੱਛਾ ਸਰ,
thank you.
ਉਹ ਕਦੀ ਟਾਈਮ ਕੱਢ ਕੇ ਕਦੀ ਫਿਰ ਇਹ ਬੜਾ ਸ਼ਾਰਟ ਨੋਟਿਸ ਸੀਗਾ।
ਨਹੀਂ, ਆਪਣਾ ਕੰਮ ਹੈ ਇਕੱਠੇ ਸਾਰੇ ਸਮਾਜ ਨੂੰ ਆਪਾਂ ਮਤਲਬ ਵਧੀਆ ਕ੍ਰਾਈਮ ਫ੍ਰੀ ਰੱਖੀਏ। Thank you.
Public ਤੇ ਪੁਲਿਸ ਦਾ ਤਾਲਮੇਲ ਸਭ ਤੋਂ ਵੱਡੀ ਗੱਲ।
ਐਕਸਲੈਂਟ ਹੋਊਗਾ ਜੀ, ਬਹੁਤ ਵਧੀਆ, thank
ਹਾਂ ਹਾਂਜੀ,
ਇਹ ਤਾਂ ਸਾਥ ਦੇਣਾ ਹੀ ਪੈਣਾ ਜੀ, ਤਾਂ ਹੀ ਕੱਲ ਇਹਨਾਂ ਇਹਨਾਂ
you. ਨਹੀਂ ਨਹੀਂ, ਆਪਾਂ ਇਕੱਠੇ ਸਾਰੇ ਆਪਾਂ ਇੱਕੋ ਪਰਿਵਾਰ ਹੀ ਹਾਂ ਜੀ।
ਨਹੀਂ, ਬਹੁਤ ਵਧੀਆ।
ਬਿਲਕੁਲ ਜੀ।
Thank you sir ਸਾਹਿਬ, ਸਤਿ ਸ਼੍ਰੀ ਅਕਾਲ।
ਚਲੋ ਜੀ।
Thank you ਜੀ। ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਦੋ ਮੇਨ ਕੈਂਪੇਨਸ ਪੰਜਾਬ ਦੇ ਵਿੱਚ ਲਾਂਚ ਕੀਤੀਆਂ ਗਈਆਂ, ਯੁੱਧ ਨਸ਼ਿਆਂ ਵਿਰੁੱਧ ਤੇ ਗੈਂਗਸਟਰਾਂ ਤੇ ਵਾਰ। ਸੋ ਇਹਦੇ ਵਿੱਚ ਸਪੈਸ਼ਲ ਆਪਰੇਸ਼ਨ 3 ਦਿਨ ਦਾ ਚੱਲ ਰਿਹਾ, ਪ੍ਰਹਾਰ 2, ਔਰ ਇਹਦੇ ਵਿੱਚ ਬੜੀ ਵਧੀਆ ਸਕਸੈਸ ਮਿਲੀ ਹੈ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ। ਕੱਲ ਵੀ ਆਪਾਂ 116 ਬੰਦੇ ਜਿਹੜੇ ਗ੍ਰਿਫਤਾਰ ਕੀਤੇ ਸੀ, ਜਿਹੜੇ ਕ੍ਰਿਮੀਨਲ ਐਲੀਮੈਂਟਸ ਨੇ, ਔਰ ਤੁਹਾਡੇ ਸਾਹਮਣੇ ਕੱਲ ਵੀ ਵੱਡੀਆਂ ਰਿਕਵਰੀਆਂ ਹੋਈਆਂ ਸੀ, 6 ਪਿਸਟਲ ਸੀਗੇ ਔਰ 11,90,000 ਡਰੱਗ ਮਨੀ ਸੀ। ਅੱਜ ਵੀ ਹੁਣ ਤੱਕ 145 ਜਿਹੜੇ ਆ ਕ੍ਰਿਮੀਨਲਸ ਗ੍ਰਿਫਤਾਰ ਕੀਤੇ ਜਾ ਚੁੱਕੇ ਆ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਡੇ 2 ਤੇ।
ਸੋ ਕੱਲ੍ਹ ਨਾਲੋਂ ਵੀ ਵੱਧ ਅੱਜ ਗ੍ਰਿਫਤਾਰੀਆਂ ਹੋਈਆਂ ਤੇ ਜੇ ਰਿਕਵਰੀ ਦੇਖੀਏ ਤਾਂ ਹਾਫ ਕੇਜੀ ਤੋਂ ਵੱਧ ਮੈਟਾਫੇਟਾਮਾਈਨ ਆਈਸ ਜਿਹਨੂੰ ਕਹਿੰਦੇ ਆ, ਦੋ ਸੋਫਿਸਟੀਕੇਟਡ ਪਿਸਟਲ ਨੇ ਗਲੌਕ ਦੇ 9 mm ਦੇ, ਤੇ ਹੋਰ ਵੀ ਜਿਹੜੀਆਂ ਰਿਕਵਰੀਜ਼ ਨੇ, ਉਹ ਜਿਹੜੀਆਂ ਐਕਸਾਈਜ਼ ਦੀਆਂ ਜਾਂ ਹੋਰ ਈਵਨ ਨਜਾਇਜ਼ ਸ਼ਰਾਬ ਵੀ ਫੜੀ ਗਈ ਹੈ। ਸੋ ਸਾਰੀਆਂ ਚੀਜ਼ਾਂ ਦੇ ਉੱਤੇ ਪੂਰਾ ਨਕੇਲ ਪਾਈ ਗਈ ਹੈ। ਦੋ ਪੀਓ ਵੀ ਫੜੇ ਗਏ ਅੱਜ। ਸੋ ਆਪਾਂ ਜੇ ਦੇਖੀਏ ਤਾਂ 116 ਤੋਂ ਬਾਅਦ ਅੱਜ 145 ਬੰਦੇ ਫੜੇ ਜਾਣਾ ਔਰ ਰਿਕਵਰੀਜ਼ ਜਿਹੜੀਆਂ ਇੰਟਰਨੈਸ਼ਨਲ ਬਾਰਡਰ ਤੋਂ ਪੁਸ਼ ਇਨ ਹੋ ਰਹੀ ਸੀ ਮੈਟਾਫੇਟਾਮਾਈਨ ਆਈਸ, ਜਿਹਨੂੰ ਕਿ ਤੁਸੀਂ ਜਾਣਦੇ ਹੋ ਵੀ ਉਹਦੀ 5 ਗੁਣਾ ਵੱਧ ਜਿਹੜੀ ਕਮਰਸ਼ੀਅਲ ਦੀ ਕੁਆਂਟੀਟੀ ਹੈ ਹੀਰੋਇਨ ਦੀ। ਜੇ 50 ਗ੍ਰਾਮ ਮੈਟਾਫੇਟਾਮਾਈਨ ਕਮਰਸ਼ੀਅਲ ਹੈ ਤਾਂ 250 ਗ੍ਰਾਮ ਹੀਰੋਇਨ ਕਮਰਸ਼ੀਅਲ ਹੈ। ਸੋ ਆਪਾਂ ਸਮਝ ਸਕਦੇ ਹਾਂ ਕਿ ਉਹਦੀ ਪੋਟੈਂਸੀ ਕਿੰਨੀ ਜ਼ਿਆਦਾ ਹੈ ਔਰ ਇਹ ਲੈਬ ਦੇ ਵਿੱਚ ਬਣਦੀ। ਇਹ ਵੀ ਅਸੀਂ ਬੜਾ ਇੰਪੋਰਟੈਂਟ ਇੱਕ ਜਿਹੜਾ ਕ੍ਰਾਸ ਬਾਰਡਰ ਡਿਸਮੈਂਟਲ ਕੀਤਾ ਨੈਟਵਰਕ ਔਰ ਮੀਡੀਆ ਨੂੰ ਮੈਂ ਭੇਜਿਆ ਵੀ ਹੈ ਆਲਰੇਡੀ। ਉਹਦੇ 'ਚ ਮੇਨ ਇੰਟਰਨੈਸ਼ਨਲ ਬਾਰਡਰ ਤੇ ਉਹੀ ਸਿਗਨਲ ਐਪ ਦੇ ਰਾਹੀਂ ਆਸਟ੍ਰੇਲੀਆ ਬੈਠਾ ਇੱਕ ਬੰਦਾ ਇਹ ਕੰਮ ਕਰ ਰਿਹਾ ਸੀ। ਤੋ ਇਸ ਤੋਂ ਇਲਾਵਾ ਜਿੰਨੀ ਰੇਡਿੰਗ ਪਾਰਟੀਆਂ ਨੇ, ਸਾਰੇ ਸਾਡੇ ਡੀਸੀਪੀ ਸਾਹਿਬਾਨ ਤਿੰਨੋਂ, ਏਡੀਸੀਪੀ 3 ਜ਼ੋਨਲ ਔਰ ਏਸੀਪੀ ਸਬ ਡਿਵੀਜ਼ਨ ਔਰ ਜਿੰਨੇ ਵੀ SHO, CIA staff, specialised staff, PO staff, ਸਾਰਿਆਂ ਦੇ ਮੁਲਾਜ਼ਮਾਂ ਨੇ ਬਹੁਤ ਵਧੀਆ ਮਿਹਨਤ ਕੀਤੀ ਹੈ। ਹੁਣੀ ਮੈਂ ਆ ਕੇ ਡੀਬਰੀਫਿੰਗ ਲਈ ਹੈ ਆਪਣੇ ਮੁਲਾਜ਼ਮਾਂ ਤੋਂ, ਉਹਨਾਂ ਵੱਲੋਂ ਵੀ ਅੱਛੇ ਸੁਝਾਅ ਦਿੱਤੇ ਗਏ ਨੇ। ਉਹਨਾਂ ਨੂੰ ਹੌਸਲਾ ਅਫਜ਼ਾਈ ਵਾਸਤੇ ਕਮੈਂਡੇਸ਼ਨ ਸਰਟੀਫਿਕੇਟ ਮੇਰੇ ਵੱਲੋਂ ਇਸ਼ੂ ਕੀਤੇ ਗਏ ਹੈ ਉਹਨਾਂ ਨੂੰ ਇਨਾਮ ਵੱਲੋਂ। ਔਰ ਪਬਲਿਕ ਨਾਲ ਇੱਥੇ ਆਪਾਂ ਹਾਊਸਿੰਗ ਬੋਰਡ ਕਲੋਨੀ ਰਣਜੀਤ ਐਵਨਿਊ 'ਚ ਹੈਗੇ ਆ, ਕਿਉਂਕਿ ਟੈਨੈਂਟ ਵੈਰੀਫਿਕੇਸ਼ਨ ਨੂੰ ਅਸੀਂ ਅੱਜ ਰੱਖਿਆ ਸੀ। ਕੱਲ੍ਹ ਆਪਾਂ ਰੇਲਵੇ ਸਟੇਸ਼ਨ ਚੈੱਕ ਕੀਤਾ ਸੀ। ਪਬਲਿਕ ਨਾਲ ਵੀ ਇੰਟਰੈਕਸ਼ਨ ਕੀਤੀ ਗਈ ਔਰ ਬਹੁਤ ਅੱਛਾ ਮੈਨੂੰ ਫੀਡਬੈਕ ਮਿਲਿਆ। ਤੁਸੀਂ ਵੀ ਸਾਰੇ ਸੀਗੇ, ਬੜਾ ਓਪਨਲੀ ਆਪਾਂ ਸਾਰਿਆਂ ਨੂੰ ਗੱਲ ਪੁੱਛੀ ਹੈ, ਕੋਈ ਕਲੋਜ਼ ਡੋਰ ਨਹੀਂ ਗੱਲਾਂ ਕੀਤੀਆਂ। ਪਬਲਿਕ ਨੇ ਪੁਲਿਸ ਦੇ ਐਕਸ਼ਨ ਨੂੰ ਬੜੀ ਉਹਦੀ ਸਰਾਹਨਾ ਕੀਤੀ ਹੈ। ਸੋ ਮੈਂ ਵੀ ਇਹ ਆਸ ਕਰਦਾ ਕਿ ਹੋਰ ਵੀ ਪਬਲਿਕ ਪੁਲਿਸ ਜਿਹੜੀ ਆ ਆਪਸ 'ਚ ਮਿਲੇਗੀ, ਕਿਉਂਕਿ ਕੋਈ ਵੀ ਪੁਲਿਸ ਦਾ ਸਿਸਟਮ ਜਿਹੜਾ ਵਿਦਆਊਟ ਪਬਲਿਕ ਸਪੋਰਟ ਕਾਮਯਾਬ ਨਹੀਂ ਹੁੰਦਾ। ਕੰਨ ਤੇ ਅੱਖਾਂ ਸਾਡੇ ਪਬਲਿਕ ਹੀ ਨੇ। ਔਰ ਜਿਹੜਾ ਅੱਜ ਇੱਥੇ ਆਪਣਾ ਸਾਡਾ ਆਪਰੇਸ਼ਨ ਚੱਲਿਆ, ਇਹਦੇ ਨਾਲ ਨੈਚੁਰਲੀ ਮੈਂ ਇੱਕੋ ਗੱਲ ਕਹਿਣਾ ਚਾਹੁੰਦਾ ਕਿ ਜਿਹੜੇ ਵੀ ਮਾਲਕ ਮਕਾਨ ਨੇ, ਬਾਰ-ਬਾਰ ਆਪਾਂ ਅਪੀਲ ਕਰਨ ਦੇ ਬਾਵਜੂਦ ਆਪਾਂ ਇਨਫੋਰਮੇਸ਼ਨ ਜਿਹੜੀ ਹੈ ਟੈਨੈਂਟਸ ਦੀ ਜਾਂ ਪੀਜੀਜ਼ ਦੀ ਨਹੀਂ ਰੱਖਦੇ, ਉਹ ਸਾਡੇ ਸਾਰਿਆਂ ਵਾਸਤੇ ਹੀ ਖਤਰਾ ਹੈ। ਔਰ ਇਸ ਕਰਕੇ ਇਹ ਅਸੀਂ ਐਕਸ਼ਨ ਵੀ ਲੈਂਦੇ ਹਾਂ, ਬਟ ਫਿਰ ਬਾਰ-ਬਾਰ ਮੈਂ ਵਾਰਨ ਕਰਦਾ, ਬਰੀਫ ਕਰਦਾ, ਕਾਉਂਸਲ ਕਰ ਰਿਹਾ ਤੁਹਾਡੇ ਮਾਧਿਅਮ ਨਾਲ ਕਿ ਤੁਸੀਂ ਜੇ ਕੋਈ ਇਹੋ ਜਿਹੀ ਚੀਜ਼ ਆਪਣੇ ਕਿਰਾਏਦਾਰ ਰੱਖਦੇ ਆ, ਟੈਨੈਂਟਸ, ਉਹਨਾਂ ਦੀ ਪੂਰੀ ਇਨਫੋਰਮੇਸ਼ਨ, ਆਧਾਰ ਕਾਰਡ, ਫੋਨ ਨੰਬਰ ਔਰ ਚੈੱਕ ਹੋਵੇ ਜ਼ਰੂਰ ਕਿ ਫੋਨ ਨੰਬਰ ਜਿਹੜਾ ਹੈਗਾ।
ਉਹ ਚੱਲਦਾ ਹੋਵੇ, ਕੋਈ ਗਲਤ ਨੰਬਰ ਲਿਖਾ ਦਿੰਦਾ ਕਈ ਵਾਰ, ਜਿਵੇਂ ਹੋਟਲ ਵਗੈਰਾ 'ਚ ਵੀ ਆਪਾਂ ਦੇਖਿਆ। ਸੋ ਇਹ ਬੜੀਆਂ ਬੇਸਿਕ ਛੋਟੀ ਛੋਟੀਆਂ ਗੱਲਾਂ ਜਿਹਦੇ ਨਾਲ ਬੜਾ ਫਰਕ ਪੈਂਦਾ। ਔਰ ਦੂਜੀ ਗੱਲ, ਅਸੀਂ ਜਿਹੜਾ ਮੇਨ ਆਪਰੇਸ਼ਨ ਦੇ ਵਿੱਚ ਸਕਸੈਸ ਮਿਲੀ ਆਪਾਂ ਨੂੰ, ਪ੍ਰਾਈਵੇਟ ਕੱਪੜਿਆਂ ਦੇ ਵਿੱਚ ਅਸੀਂ ਸਕੁਆਡਸ ਬਣਾਏ ਆ, ਜਿਹਨਾਂ 'ਚ ਲੇਡੀ ਪੁਲਿਸ ਵੀ ਹੈ, ਸਾਡੀ ਵਿਮਨ ਫੋਰਸ ਵੀ ਹੈ। ਉਹਦੇ ਨਾਲ ਸ਼ੱਕ ਨਹੀਂ ਪੈਂਦਾ ਕਿ ਕੌਣ ਫੈਮਿਲੀ ਜਾ ਰਹੀ ਹੈ। ਉਹ ਪੁਆਇੰਟ ਆਊਟ ਕਰਕੇ ਜਿਹੜਾ ਇਮੀਡੀਏਟਲੀ ਇਨਫੋਰਮੇਸ਼ਨ ਅੱਗੇ ਰਿਲੇ ਕਰ ਰਹੇ, ਜਿੱਥੇ ਸਾਰੀ ਸਕਸੈਸ ਹੋ ਰਹੀ ਹੈ। ਸੀਸੀਟੀਵੀ ਕੈਮਰਾ ਕਾਫੀ ਜ਼ਿਆਦਾ ਅਸੀਂ ਦੇਖ ਕੇ ਪੁਰਾਣੇ ਕ੍ਰਾਈਮ ਨੂੰ, ਜਿਹੜੇ ਐਸਕੇਪ ਰੂਟਸ ਨੇ, ਲਿੰਕ ਰੋਡਸ ਨੇ, ਜਿਹੜੀਆਂ ਸ਼ਹਿਰ 'ਚ ਲੈ ਕੇ ਜਾਂਦੀਆਂ, ਜਿੱਥੋਂ ਲੋਕਾਂ ਨੇ, ਕ੍ਰਿਮੀਨਲਸ ਨੇ ਪਿੱਛੇ ਐਸਕੇਪ ਕੀਤਾ, ਉਹ ਸਾਰਿਆਂ ਦੇ ਉੱਤੇ ਅਸੀਂ ਲਵਾਏ ਆ ਸਪੈਸ਼ਲ ਕੈਮਰਾਜ਼ ਔਰ ਹੁਣ ਵੀ ਪ੍ਰੋਸੈਸ ਜਾਰੀ ਹੈ। ਔਰ ਬਹੁਤ ਹਾਈ ਜਿਹੜੇ ਕੁਆਲਿਟੀ ਦੇ ਕੈਮਰਾਜ਼ ਲੱਗੇ ਨੇ ਔਰ ਉਹਨਾਂ ਤੇ ਚੈਕਿੰਗ ਵਾਸਤੇ ਟੀਮਾਂ ਵੀ ਲਾਈਆਂ, ਸੋ that ਉਹ ਸਰਪ੍ਰਾਈਜ਼ ਐਲੀਮੈਂਟ ਜਿਹੜਾ ਸਾਨੂੰ ਮਿਲਦਾ ਰਹੇ। ਜੇ ਕੋਈ ਥ੍ਰੈਟਨਡ ਪਰਸਨ ਹੈ ਜਾਂ ਕੋਈ ਕਿਤੇ ਵੀ ਜਿੱਥੇ ਸ਼ਰਾਰਤ ਹੋਣ ਦਾ ਕਿਤੇ ਹੈਗਾ ਸਾਨੂੰ ਐਪਰੀਹੈਂਸ਼ਨ, ਉੱਥੋਂ ਅਸੀਂ ਪਹਿਲਾਂ ਹੀ ਫੋਟੋਗ੍ਰਾਫਸ ਪਿਕਅਪ ਕਰ ਲਈਏ। ਉਹ ਸਪੈਸ਼ਲ ਸਕੁਆਡ ਸਾਡੇ CIA ਦੀ ਤੇ ਹੋਰ ਟੀਮਾਂ ਬਣੀਆਂ ਹੋਈਆਂ। ਉਹਦੇ ਨਾਲ ਕੀ ਹੈ ਕਿ ਅਸੀਂ ਅਬਜ਼ਰਵ ਕਰ ਲੈਂਦੇ ਹਾਂ ਕਿ ਕੋਈ ਮੋਟਰਸਾਈਕਲ ਤੇ ਬੰਦੇ ਘੁੰਮ ਰਹੇ ਆ ਔਰ ਸਪੈਸ਼ਲੀ ਟੂ ਵੀਲਰ ਦੇ ਉੱਤੇ ਅਸੀਂ ਬੜਾ ਇਫੈਕਟਿਵ ਐਕਸ਼ਨ ਲਿਆ। ਉਹਦੇ ਨਾਲ ਹੀ ਜਿਹੜਾ ਹੈਗਾ ਕਿ ਤੁਸੀਂ ਦੇਖੋਗੇ ਕਿ ਜਿਹੜਾ ਸਟਰੀਟ ਕ੍ਰਾਈਮ, ਉਹ 'ਤੇ ਵੀ ਬਹੁਤ ਫਰਕ ਪਿਆ। ਛੋਟਾ ਮੋਟਾ ਕ੍ਰਾਈਮ ਹਮੇਸ਼ਾ ਹੀ ਸਮਾਜ 'ਚ ਹੁੰਦਾ ਰਹਿੰਦਾ, ਬਟ ਅਸੀਂ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦੇ ਵਿੱਚ ਇਸ ਗੱਲ ਬਾਰੇ ਵਚਨਬੱਧ ਹਾਂ ਕਿ ਬਹੁਤ ਜਲਦੀ ਸਾਰੇ ਕ੍ਰਾਈਮ ਆਪਾਂ ਡਿਟੈਕਟ ਵੀ ਕੀਤੇ ਔਰ ਪ੍ਰੀਵੈਂਟ ਕਰਨ ਦੇ ਵਿੱਚ ਸਾਰੇ ਨਾਕਾਬੰਦੀ ਦੇ ਉੱਤੇ ਆਫੀਸਰਸ ਆਪ ਜਾਂਦੇ ਆ। ਟ੍ਰੈਫਿਕ ਚਲਾਨਸ ਆ, ਟ੍ਰੈਫਿਕ ਵਾਇਲੇਟਰਸ ਆ, ਇੰਪਾਊਂਡਿੰਗ ਬਹੁਤ ਜ਼ਿਆਦਾ ਕੀਤੀ ਗਈ ਹੈ। ਸੋ ਮੈਂ ਇਹ ਸਮਝਦਾ ਕਿ ਇਹਦੇ ਨਾਲ ਸਾਡਾ ਜਿਹੜਾ ਏਰੀਆ ਹੋਰ ਸੇਫ ਹੁੰਦਾ।